ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਦੇਸ਼ ਤੋਂ ਆਯਾਤ ਤੇ 25% ਦੀ ਭਾਰੀ ਟੈਰਿਫ ਲਗਾਉਣ ਦੇ ਐਲਾਨ ਤੋਂ ਬਾਅਦ ਵੀਰਵਾਰ ਨੂੰ ਭਾਰਤੀ ਫਰੰਟਲਾਈਨ ਇਕੁਐਲਿਟੀ ਸੂਚਾਂਕ ਲਾਲ ਰੰਗ ਦੇ ਵਿੱਚ ਖੁੱਲ੍ਹੇ। ਨਤੀਜਾ ਇਹ ਹੋਇਆ ਕਿ ਸਵੇਰੇ 10 ਵਜੇ ਦੇ ਕਰੀਬ ਸੈਂਸੈਕਸ 542.66 ਅੰਕ ਜਾਂ 0.67% ਡਿੱਗ ਕੇ 80,939.20 ਤੇ ਸੀ। ਸਵੇਰੇ 9:20 ਤੱਕ BSE Sensex 604 ਅੰਕ ਜਾਂ 0.74% ਹੇਠਾਂ ਸੀ, ਜਿਸ ਦਾ ਮਤਲਬ ਹੈ ਕਿ BSE ਸੂਚੀਬੱਧ ਕੰਪਨੀਆਂ ਦਾ ਕੁੱਲ ਬਾਜ਼ਾਰ ਪੂੰਜੀਕਰਨ 5.5 ਲੱਖ ਕਰੋੜ ਰੁਪਏ ਘਟ ਕੇ 553.35 ਲੱਖ ਕਰੋੜ ਰੁਪਏ ਰਹਿ ਗਿਆ। ਇਹ ਨਿਵੇਸ਼ਕਾਂ ਦੀ ਦੌਲਤ ਦੇ ਵਿੱਚ ਗਿਰਾਵਟ ਹੈ। ਸੈਕਟਰਲ ਮੋਰਚੇ ਤੇ ਨਿਫਟੀ ਆਟੋ 1% ਡਿੱਗਿਆ, ਜਦਕਿ ਬੈਂਕਿੰਗ, ਧਾਤ, ਫਾਰਮਾ ਅਤੇ ਰਿਐਲਟੀ ਸੂਚਾਂਕ ਵੀ ਲਾਲ ਨਿਸ਼ਾਨ ਦੇ ਵਿੱਚ ਕਾਰੋਬਾਰ ਕਰਦੇ ਰਹੇ। ਹਾਲਾਂਕਿ ਸਟਾਕ ਮਾਰਕੀਟ ਦੇ ਵਿੱਚ ਗਿਰਾਵਟ ਦੇ ਕਈ ਕਾਰਨ ਹੋ ਸਕਦੇ ਨੇ। ਇਹਨਾਂ ਦੇ ਵਿੱਚ Trump Tariff ਦੇ ਨਾਲ-ਨਾਲ ਅਮਰੀਕੀ ਫੈਡਰਲ ਰਿਜ਼ਰਵ ਦਾ ਲਗਾਤਾਰ ਪੰਜਵੀਂ ਮੀਟਿੰਗ ਦੇ ਲਈ ਵਿਆਜ ਦਰਾਂ ਨੂੰ ਬਿਨਾਂ ਕਿਸੇ ਬਦਲਾਅ ਦੇ ਰੱਖਣ ਦਾ ਫੈਸਲਾ ਸ਼ਾਮਲ ਹੈ। ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਹੈ ਕਿ ਫੈਡ ਦੇ ਚੇਅਰਮੈਨ ਜੈਰੋਮ ਪਾਵੇਲ ਦੀਆਂ ਟਿੱਪਣੀਆਂ ਨੇ ਸਤੰਬਰ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਬਾਰੇ ਅਨਿਸ਼ਚਿਤਤਾ ਦਾ ਸੰਕੇਤ ਦਿੱਤਾ ਹੈ, ਇਹ ਕਹਿੰਦੇ ਹੋਏ ਕਿ ਇਹ ਫੈਸਲਾ ਲੈਣਾ ਬਹੁਤ ਜਲਦੀ ਹੋਵੇਗਾ। ਵੀਰਵਾਰ ਨੂੰ ਤੇਲ ਦੀਆਂ ਕੀਮਤਾਂ ਸਥਿਰ ਰਹੀਆਂ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਰੂਸ ਯੂਕਰੇਨ ਟਕਰਾਅ ਨਾਲ ਜੁੜੇ ਟੈਰਿਫ ਧਮਕੀਆਂ ਨੂੰ ਵਧਾਇਆ ਅਤੇ ਸਪਲਾਈ ਦੇ ਵਿੱਚ ਵਿਘਨ ਦਾ ਜੋਖਮ ਵਧਾਇਆ। ਬ੍ਰੇਂਟ ਕਰੂਡ $73 ਪ੍ਰਤੀ ਬੈਰਲ ਦੇ ਆਸ-ਪਾਸ ਸੀ, ਜਦੋਂ ਕਿ WTI $70 ਤੋਂ ਥੋੜ੍ਹਾ ਹੇਠਾਂ ਵਪਾਰ ਕਰ ਰਿਹਾ ਸੀ। ਪਿਛਲੇ ਸੈਸ਼ਨ ਦੇ ਵਿੱਚ ਦੋਵੇਂ ਬੈਂਚਮਾਰਕ 1% ਵਧੇ ਸਨ, ਪਰ ਚੱਲ ਰਹੇ ਭੂ ਰਾਜਨੀਤਿਕ ਤਣਾਅ ਅਤੇ ਮਿਸ਼ਰਤ ਵਸਤੂ ਸੂਚੀ ਦੇ ਅੰਕੜਿਆਂ ਨੇ ਵਪਾਰੀਆਂ ਨੂੰ ਸਾਵਧਾਨ ਕਰ ਰੱਖਿਆ।